ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲਦਾ ਅੱਜ ਫਿਰ ਗਾਵਾਂ ਕਣਕ?
ਸਭ ਵਧੀਆ, ਵਧੀਆ ਮਾਲਕ ਦੇ। ਅੱਜ ਦੋ ਵਹਿੜਾਂ ਵਾ ਤਾਜ਼ੀਆਂ ਸੂਈਆਂ ਤੇ ਤਿੰਨ ਆਪਣੇ ਤੋਂ ਝੋਟੀਆਂ।
ਹਾਂ ਹਾਂ। ਚਲੋ, ਮਾਲ ਪਿਛਲਾ ਵੇਚ ਗਿਆ ਸਾਰਾ?
ਹਾਂਜੀ, ਸਾਰਾ ਹੀ ਵੇਚ ਗਿਆ ਬਾਈ, ਨਾਲ ਪੰਜ ਸੱਤ ਡੰਗਰ ਹੋਰ ਹੀ ਵੇਚ ਗਏ ਆ।
ਬਸ ਠੀਕ, ਬਸ ਠੀਕ ਹੈ, ਠੀਕ ਹੈ।
ਤੇ ਐਵੇਂ ਕਿਉਂ ਕਹਿਣ ਦੀ ਗੱਲ, ਕਿਉਂ ਮਾਲ ਵਿਕੀ ਜਾਂਦਾ।
ਹਾਂ ਹਾਂ ਹਾਂ, ਬਿਲਕੁਲ।
ਹਾਂ, ਆਹ ਵਹਿੜ ਰਾਤ ਹੀ ਸੂਈ ਆ ਸੰਦੀਪ ਸਿੰਘ, ਸਵੇਰੇ ਜਿਆਦੀ ਨਹੀਂ ਕੱਢੀ, ਐਵੇਂ ਤਿੰਨ ਕਿਲੋ ਵਹਿੜ ਕੱਢੀ, ਜਿਆਦੀ ਤੰਗ ਹੀ।
ਤੇ ਆਹਾ? ਅੱਛਾ, ਠੀਕ ਆ।
ਇਹ ਆਪਣੇ ਉਹ ਤੇ ਕਹਿੰਦੇ ਬਾਈ ਚੌਵੀ ਕਿਲੋ, ਚਾਰ ਦੰਦ ਆ ਮੂੰਹੋਂ, ਆਪਾਂ ਨੂੰ ਵੀ ਪਤਾ, ਪਰ ਵੱਛੀ ਮੈਂ ਬਹੁਤਾ ਨਹੀਂ ਸੰਦੀਪ ਸਿੰਘ ਆਂਦਾ, ਦੁੱਧ ਵੱਛੀ ਵੀਹ ਕਿਲੋ ਭਰ ਜੂ, ਵੀਹ ਕਿਲੋ ਤਾਂ ਬਾਹਰ ਹੀ ਚੱਲੂਗੀ, ਔਰ ਚੌਵੀ ਪੰਜੀ ਕਿਲੋ ਆਂਦਾ, ਪਰ ਵੀਹ ਕਿਲੋ ਭਰ ਜੂ।
ਅੱਛਾ, ਹਾਂ, ਨਹੀਂ ਚੰਗੀ ਹੈ ਫਿਰ। ਹੂੰ, ਬਿਲਕੁਲ।
ਇਹਨੂੰ ਤਾਂ ਕੋਈ ਟਾਈਮ ਨਹੀਂ ਲੱਗਾ, ਰਾਤ ਹੀ ਸੂਈ ਆ।
ਹਾਂ, ਖੋਲੋ।
ਹਾਂ, ਤੇ ਜਿਹੜੇ ਹਿਸਾਬ ਨਾਲ ਬੋਲਾ ਜੇਰ ਜੁਰ ਪ੍ਰੋਪਰ ਸੰਦੀਪ ਸਿੰਘ, ਜਿਹੜੇ ਹਿਸਾਬ ਨਾਲ ਇਹਨੇ ਬੋਲਾ ਚੋਇਆ ਵਾ ਨਾ, ਮੈਨੂੰ ਯਾਦ ਆ ਵੀ ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟ ਹੋਊ ਵਿੱਚ।
ਲਓ ਜੀ, ਕਰੋ ਚੈੱਕ। ਇਹ ਜੇਰ ਜੂਰ ਪੈ ਗਈ। ਚਲੋ ਠੀਕ ਹੈ। ਹਾਂ, ਠੀਕ ਆ।
ਹਾਂ ਹਾਂ, ਸੁਥਰੀ ਬਹੁਤ ਜ਼ਿਆਦੀ, ਕੰਬਲ ਲਿਆ ਇੱਥੇ ਸੁੱਟ ਦੇ।
ਲਓ ਜੀ, ਕਰੋ ਚੈੱਕ।
ਹਾਂ ਹਾਂ, ਇਹ ਤੋਂ ਉਹਦਾ ਗਾਈ ਦੇ ਪੈਰ ਨਿੱਕੇ ਆ ਤੇ ਤਿਲਕਦੀ ਆ।
ਆ ਧਿਆਨ ਨਾਲ ਕਰੋ, ਇਧਰੋਂ ਤਿਲਕਣ ਬਹੁਤ ਆ। ਚਵਾਪ ਸਮਾਂ ਬਿਲਕੁਲ ਵਧੀਆ।
ਇੱਕ ਨੰਬਰ ਸੰਦੀਪ ਸਿੰਘ, ਰੂੰ ਵਰਗੀ ਪੋਲੀ ਆ ਤੇ ਵੱਛੀ।
ਠੀਕ ਆ।
ਹਾਂ, ਇੱਧਰ ਇਹ ਸ਼ੂਕਰ ਪੁਣਾ ਥੋੜਾ ਮੋਇਆ। ਆ ਲੋ ਆ ਲੋ, ਇੱਧਰ ਚਵਾ ਦੇ, ਇੱਧਰ ਵੇ ਕੜਾਚ ਕੜਾਚ ਆਊ ਤੇ ਇੱਧਰ ਲੈ ਲਓ।
ਹਾਂ, ਨਹੀਂ ਨਹੀਂ, ਵਾਹ ਵਾਹ, ਗੱਲ ਠੀਕ ਹੈ।
ਚੱਲਦੀ ਮੋਟਰ ਤੇ ਨਹੀਂ, ਇਹ ਦੂਜੀ ਆਸ਼ਮਾਸੀ ਵਾਲ ਵੱਡੀ ਅਠਾਰਾਂ ਦੀ ਮੋਟਰ।
ਹਾਂ, ਮੋਟਰ ਹੀ ਆ। ਇਹਦਾ ਮੁੱਲ ਫਿਰ?
ਮੁੱਲ ਸੰਦੀਪ ਸਿੰਘ ਵੱਛੀ ਪਚਾਸੀ ਦੀ, ਪਰ ਆਪਾਂ ਜਾਇਜ਼ ਮੁੱਲ ਕਰਨੇ।
ਹੂੰ, ਜੈ ਠੀਕ ਆ।
ਵੱਛੀਆਂ ਦੋਵੇਂ ਤੋਹਫਾ, ਦੋਵੇਂ ਵੱਛੀਆਂ ਵੀਹ ਵੀਹ ਬਾਈ ਬਾਈ ਕਿਲੋ ਵਾਲੀਆਂ ਵਹਿੜਾਂ ਵਾ।
ਹਾਂ,
ਸੰਦੀਪ ਸਿੰਘ ਪਝੱਤਰ ਵੀ ਨਹੀਂ ਕਰਨਾ, ਸੱਤਰ ਵੀ ਨਹੀਂ ਕਰਨਾ, ਪੈਂਹਠ ਹਜ਼ਾਰ ਦੀ ਵੱਛੀ ਦੇਣੀ, ਉਹ ਚੋਂ ਛੋੜ ਛੱਪਾ ਕਰਾਂਗੇ ਤਿੰਨ ਹਜ਼ਾਰ ਛੋੜ, ਬਾਹਠ ਹਜ਼ਾਰ ਦੀ ਜੈਸ ਨੋ।
ਪੈਂਹਠ ਹਜ਼ਾਰ ਦੇਣੀ ਆ। ਚਲੋ, ਬਸ ਠੀਕ ਆ।
ਕਾਢ ਹੋਣਾ ਵੀਰ ਮੇਰਾ ਕੋਈ ਲਾਵੇ, ਬਾਹਠ ਹਜ਼ਾਰ ਦੀ ਵੱਛੀ ਦੇਣੀ, ਛੋੜ ਖੁਸ਼ੀ ਨਾ ਕਰਾਂਗੇ।
ਚਲੋ, ਚੱਲਣ ਦੋ। ਬਸ ਠੀਕ ਆ, ਬਾਹਠ ਹਜ਼ਾਰ ਦੀ ਦੇਣੀ, ਛੋੜ ਖੁਸ਼ੀ ਨਾਲ ਨਾ।
ਹਾਂ ਹਾਂ ਸੰਦੀਪ ਸਾਹਿਬ, ਦੁੱਧ ਵੀਹ ਬਾਈ ਕਿਲੋ ਵਾਲੀ ਵੱਛੀ ਆ।
ਚਲੋ ਠੀਕ, ਬਸ ਠੀਕ ਆ, ਠੀਕ।
ਹਾਂ,
ਤੇ ਇਹ ਵੀ ਤਾਜੀ ਸੂਈ ਵੱਛੀ ਮਗਰ।
ਇਹ ਇਹਦੇ ਮਗਰ ਵੱਛਾ, ਇਹਨੂੰ ਅੱਜ ਹੋ ਗਿਆ ਪੰਜਵਾਂ ਦਿਨ, ਤੇਰਾਂ ਚੌਦਾਂ ਕਿਲੋ ਕੋਈ ਬੌਲਾ ਲਾ ਲੇ, ਕੋਈ ਦੁੱਧ ਲਾ ਲੇ।
ਹੂੰ ਹੂੰ। ਲਓ ਜੀ, ਤੇਰਾਂ ਚੋਰਾਂ ਕੋਲੋਂ ਕੋਈ ਬੋਲਾ ਲਾ ਲੇ।
ਹਾਂ, ਪਰ ਵੱਛੀ ਇਹ ਵੀ ਵੇ ਸੰਦੀਪ ਸਿੰਘ, ਯਾਦ ਪਾ ਦਿਆ ਕੋਈ ਖੋਟੀ ਨਹੀਂ ਆ, ਰੋਗ ਰੋਗ ਦਾ ਥਣ ਲੱਗਾ ਵੱਛੀ ਨੂੰ।
ਹਾਂ, ਨਹੀਂ ਚੰਗੀ ਆ, ਚੰਗੀ
ਹਾਂ, ਠੰਡੀ ਦੀ ਇੱਧਰ ਵੇ, ਚਵਾਈ ਇਹਦੇ ਵੀ ਬੜੀ ਲੈ।
ਚੰਗੀ ਆ, ਚੰਗੀ ਆ।
ਇੱਧਰ ਇੱਧਰ ਸੰਦੀਪ ਸਿੰਘ, ਕਹਿਣ ਵਾਲੀ ਗੱਲ ਨਹੀਂ ਕੋਈ ਤੇ ਲੈ।
ਨਹੀਂ ਨਹੀਂ, ਠੀਕ ਆ, ਵੈਰੀ ਚੰਗੀ ਆ।
ਹਾਂ, ਬਾਜ ਦਾ ਬੱਚਾ ਹੀ ਆ ਵੱਛੀ, ਵਹਿੜਾਂ ਦੋਵੇਂ ਸੁਥਰੀਆਂ।
ਹਾਂ, ਬਸ ਠੀਕ ਆ।
ਹਾਂ, ਬਰਾਬਰ ਹੀ।
ਇਹ ਵੀ ਬਾਹਠ ਚੱਲਣ ਦੋ।
ਇਹ ਵੀ ਬਾਹਠ ਹਜ਼ਾਰ ਦੀ ਵੱਛੀ ਦੇਣੀ।
ਲਓ, ਹਾਂ, ਨਹੀਂ ਠੀਕ ਆ, ਬਾਹਰ ਬਾਰੇ।
ਹੱਕ ਸੰਦੀਪ ਸਿੰਘ ਪਝੱਤਰ ਪਝੱਤਰ ਦਾ ਵਹਿੜਾਂ ਦਾ, ਪਰ ਆਪਾਂ ਬਾਹਠ ਬਾਹਠ ਹਜ਼ਾਰ ਦੀ ਵੱਛੀ ਦੇਣੀ ਆ, ਵੇਚਣ ਵਾਲਾ ਕੰਮ ਹੀ ਕਰਨਾ।
ਚਲੋ ਠੀਕ ਆ, ਚੱਲਣ ਦੇ ਕਰ।
ਹਾਂ ਹਾਂ,
ਚਲੋ, ਮਈਆਂ ਸੱਜਣਾ ਕਿ ਕਿਵੇਂ?
ਸੱਜਣਾ ਸੱਜਣਾ ਮਾਲ ਤਾਜ਼ਾ ਬਿਲਕੁਲ ਸੰਦੀਪ ਸਿੰਘ।
ਠੀਕ ਆ। ਤੇ ਆਹ ਫਿਰ?
ਆਹ ਝੋਟੀ ਦਾ ਆਪਣੇ ਕੋਲ ਬੱਚਾ ਮਰਿਆ ਜੋ, ਪਰਸੋਂ ਬੱਚਾ ਮਰ ਗਿਆ, ਬੱਚੇ ਸਮੇਤ ਇਹਦੀ ਵੀਡੀਓ ਸਾਰੀ ਮੇਰੇ ਕੋਲ ਪਈ ਆ।
ਅੱਛਾ, ਹਾਂ ਹਾਂ
ਉਹ ਬੂਛੀ ਜੋ ਇੱਧਰ, ਇਹ ਨਹੀਂ ਕਿ ਕਰੇ ਦੂਜਾ ਮਗਰ ਨੱਚਦੀ ਫਿਰੂਗੀ।
ਹਾਂ ਹਾਂ।
ਆਹ ਬਾਹਰ ਖੜ ਕੇ ਧਾਰਾਂ ਮਾਰ ਦਿੰਦੇ ਆ।
ਲਓ ਜੀ।
ਪਹਿਲਾਂ ਝੋਟੀ ਚਾਰ ਦੰਦ, ਫੁੱਲ ਵੱਡੀ, ਦੁੱਧ ਦਸ ਕਿਲੋ ਆ, ਨੌ ਕਿਲੋ ਦਸ ਕੇ ਝੋਟੀ ਦੇਣੀ ਆ ਸੰਦੀਪ ਸਿੰਘ।
ਅੱਛਾ, ਪਹਿਲਾ ਸੋ ਚਾਰ ਦੰਦ। ਹਾਂ, ਬਸ ਠੀਕ ਆ।
ਬੱਚਾ ਮਰ ਗਿਆ, ਤੈਨੂੰ ਪਤਾ ਆਪਣਾ ਸੂਲ, ਆਪਾਂ ਮਰੇ ਜੀ ਦੇਣੀ ਆ, ਪਰ ਯੱਤ ਵਾਲੀ ਝੋਟੀ ਆ।
ਬਿਲਕੁਲ ਬਿਲਕੁਲ।
ਇੱਧਰ ਆ, ਰਿੰਗਦੀ ਫਿਰਦੀ ਹੂੰ।
ਨਹੀਂ ਠੀਕ ਆ।
ਹਾਂ, ਆ ਲੈ ਇੱਧਰ ਕਰੇ ਸ਼ੂਕਰ ਪੁਣਾ ਥੋੜਾ ਲੈ ਆ ਲੈ ਇੱਧਰ ਲੈ।
ਹਾਂ ਹਾਂ, ਠੀਕ ਆ। ਹੂੰ।
ਸੀਲੀਆਂ ਪੂਰੀਆਂ।
ਨਹੀਂ ਸੀ ਪੂਰੀ ਪੂਰੀ ਸੀ।
ਪਹਿਲਾਂ ਨੇ ਆ ਚਾਰ ਦੰਦ ਕੱਟੀ ਲੈ, ਬੂਥੀ ਵਿਖਾ।
ਕੱਦ ਬਹੁਤ ਝੋਟੀ ਦਾ ਨਾ।
ਕੱਦ ਬੜਾ ਵਾ ਸੰਦੀਪ ਸਿੰਘ।
ਹਾਂ
ਸੰਦੀਪ ਸਿੰਘ, ਜੇ ਤਾਂ ਹੁੰਦਾ ਝੋਟੀ ਦਾ ਬੱਚਾ, ਝੋਟੀ ਦੀ ਇੱਕ ਵੀਹ ਦੀ,
ਹਾਂ ਹੂੰ
ਆਪਾਂ ਆਪ ਵੀ ਵੱਧ ਲਈ ਆ, ਲੱਖ ਦੀ ਦੇ ਦਈਏ।
ਹਾਂ।
ਪੰਜ ਹਜ਼ਾਰ ਛੋੜ, ਪਚਾਨਵੇਂ ਹਜ਼ਾਰ ਦੀ ਝੋਟੀ ਦੇਣੀ ਆ।
ਪਚਾਨਵੇਂ ਹਜ਼ਾਰ। ਚਲੋ
ਕੋਈ ਮੈਂ ਨਾ ਚੋ ਕੇ ਤਸੱਲੀ ਕਰਕੇ ਖੜੇ।
ਚਲ ਪੰਜ ਹੋਰ ਜਾਣ ਦੇ ਯਾਰ, ਨੱਬੇ ਹਜ਼ਾਰ ਜਾ।
ਹਾਂ ਯਾਰ, ਨੱਬੇ ਹਜ਼ਾਰ ਦੀ ਦੇਣਾ ਕੱਟੀ, ਬੱਚਾ ਮਰ ਗਿਆ।
ਚਲੋ
ਜੇ ਅਗਰ ਝੋਟੀ ਦਾ ਬੱਚਾ ਨਾ ਝੋਟੀ ਵੇਚ ਦਿੰਦੇ, ਸਵਾ ਲੱਖ ਦੀ ਵੀ ਕੱਟੀ ਹੈਗੀ ਸੀ।
ਬਿਲਕੁਲ ਮੈਨੂੰ ਜਾਣ ਚਲੋ ਚਲੋ ਠੀਕ ਹੈ,
ਹਾਂ, ਇਹ ਨਹੀਂ ਕਿ ਸ਼ੁਕਰ ਪੁਣਾ ਕਰ। ਮੈਂ ਇਹਦੀ ਸੰਦੀਪ ਸਿੰਘ ਘਰੇ ਜਾ ਕੇ ਉਹਨਾਂ ਨੂੰ ਝੋਟੀ ਮਿਲੇ ਲੱਦ ਕੇ ਘਰ ਦੇ ਆ, ਵੀਡੀਓ ਤੇ ਗੱਲ ਕਰਦੀ।
ਠੀਕ ਹੈ ਬਿਲਕੁਲ। ਚਲੋ ਚਲੋ ਜਾਣ, ਬਸ ਠੀਕ ਆ।
ਇਹਦੀ ਵੀਡੀਓ ਮੇਰੇ ਕੋਲ ਪਈ ਆ, ਜਿਹੜਾ ਭੈਣ ਭਰਾ ਲਊਗਾ ਨਾ ਬੱਚੇ ਸਮੇਤ ਵੀਡੀਓ ਦਊਂ ਇਹਦੀ ਮੈਂ।
ਹੂੰ ਹੂੰ ਚਲੋ ਚਲੋ। ਤੇ ਆਹ ਤਾਜੀ ਸੂਈ
ਇਹ ਵੀ ਸੰਦੀਪ ਸਿੰਘ ਤਾਜੀ ਸੂਈ ਕੱਟੀ ਇੱਧਰ ਵੇ।
ਕੱਟਾ ਕੱਟਾ ਮਗਰ।
ਹਾਂਜੀ, ਕੱਟੀ ਕੱਟੀ ਗਿਆਰਾਂ ਬਾਰਾਂ ਕਿਲੋ ਦੁੱਧ ਆ, ਦਸ ਕਿਲੋ ਕੋਈ ਮੰਨ ਕੇ ਲੈ ਲੈ।
ਅੱਛਾ, ਗਿਆਰਾਂ ਬਾਰਾਂ।
ਦੱਸਾਂ ਗੱਲ ਕੀ ਸੰਦੀਪ ਸਿੰਘ, ਮਾਲ ਹੁੰਦਾ ਨਵਾਇਆ ਤਵਾਇਆ, ਇੱਕ ਆਪਣੇ ਥਾਂ ਜਾ ਕੇ ਦਿਹਾੜੀ ਡੰਗਰ ਕਰਦਾ।
ਹਾਂ ਹਾਂ
ਹਾਂ, ਇੱਧਰ ਵੇ ਕੱਟੀਆਂ ਦੋਵੇਂ ਸੁਥਰੀਆਂ, ਇੱਕ ਠੰਡ ਹੁੰਦਿਆ ਦੁੱਧ ਗਿਆਰਾਂ ਬਾਰਾਂ ਜਾਂ ਦਸ ਕਿਲੋ ਕੋਈ ਮੰਨ ਕੇ ਝੋਟੀ ਲੈ ਲੇ, ਮਗਰ ਕੱਟੀ।
ਹਾਂ ਨਹੀਂ ਕਰਨਾ ਹੀ ਠੀਕ ਆ ਬਿਲਕੁਲ। ਬਸ ਠੀਕ ਆ। ਲਓ ਜੀ, ਮਗਰ ਕੱਟੀ ਆ ਤੇ ਦੇਖੋ ਝੋਟੇ ਲੇਵਾ ਕਿੱਡਾ ਸਾਫ਼ ਆ।
ਹਾਂ, ਬਹੁਤੀ ਝੋਟੀਆਂ ਸੰਦੀਪ ਸਿੰਘ ਤਿੰਨੇ ਹੀ ਸੋਹਣਾ।
ਹਾਂ ਬਸ ਠੀਕ ਆ, ਕਰੋ ਚੈੱਕ।
ਹਾਂ, ਭਾ ਸੰਦੀਪ ਸਿੰਘ ਬਿਲਕੁਲ ਜਾਇਜ਼ ਆ ਝੋਟੀਆਂ ਦੇ ਭਾ ਇਹਦਾ ਵੇਖ, ਤੂੰ ਵੇਖਦਾ ਰਹਿ ਜਾਏਗਾ।
ਬਸ ਠੀਕ, ਬਸ ਉੜਦੇ ਵਾਲੇ ਕੰਮ ਹੀ ਜਾਗਾ ਨਾ।
ਓੜਦੀਆਂ ਵਾਲੇ ਹੀ ਪੈਸੇ ਵੱਟਣ ਵਾਲਾ ਕੰਮ ਹੀ ਆ।
ਠੀਕ ਆ, ਬਿਲਕੁਲ ਬਿਲਕੁਲ।
ਚਵਾਈ ਜੋ ਇਹਨੂੰ ਵੀ ਬੜੀ ਲੱਗੀ। ਹਾਂ, ਇਧਰ ਵੇਖੀ ਲੈ, ਇਹ ਵੀ ਨਹੀਂ ਕਰੇ ਉਹੋ ਜੀ ਗੱਲ।
ਇਹਦਾ ਮੁੱਲ? ਹਾਂ
ਸੰਦੀਪ ਸਿੰਘ ਝੋਟੀ ਦਾ ਇਹਦਾ ਵੀ ਆ ਕੇ ਇੱਕ ਦੱਸਦਾ, ਪੂਰੇ ਲੱਖ ਦੀ ਦੇ ਦਈਏ, ਪੂਰੇ ਲੱਖ ਦੀ, ਨੱਬੇ ਹਜ਼ਾਰ ਦੀ ਦੇਣੀ, ਜਿਹੜੀ ਮਰਜ਼ੀ ਫੜ ਲਓ।
ਹਾਂਜੀ, ਇਹ ਵੀ ਨੱਬੇ ਦੀ। ਚਲੋ ਜਾਣ ਦੋ।
ਪਰ ਸੰਦੀਪ ਸਿੰਘ ਕਹਿੰਦੇ ਦੇਣੀ ਨਹੀਂ।
ਬਿਲਕੁਲ।
ਹਾਂ, ਆ ਬੱਚੇ ਨਾਲ ਵੀਡੀਓ ਜਿਹੜਾ ਭੈਣ ਭਰਾ ਉਹਨੂੰ ਵਿਖਾ ਦਾਂਗੇ। ਹਾਂ ਹਾਂ,
ਚਲੋ ਚਲੋ ਠੀਕ ਆ, ਬਸ ਠੀਕ ਆ। ਤੇ ਆ ਨੀਲੀ?
ਇਹਦੇ ਮਗਰ ਬੱਚਾ ਹੈਗਾ ਜੋ, ਇਹਦੇ ਮਗਰ ਨਾ ਆਖੇ ਨਹੀਂ।
ਹਾਂ ਇਹਦੇ ਤਾਂ ਹੈਗਾ।
ਆਹੋ, ਇਹਦੀ ਕੱਟੀ ਜੋ ਉਹਦਾ ਮਰ ਗਿਆ ਵਾ।
ਤੇ ਨੀਲੀ ਫਿਰ?
ਨੀਲੀ ਨੂੰ ਸੰਦੀਪ ਸਿੰਘ ਸੂਈ ਨੂੰ ਹੋ ਗਈ ਅੱਜ ਸੱਤ ਅੱਠ ਦਿਨ, ਅੱਠ ਹੀ ਦਿਨ ਹੋ ਗਏ ਆ।
ਹਾਂ ਹੂੰ
ਬਾਰਾਂ ਤੇਰਾਂ ਕਿਲੋ ਦੁੱਧ ਆ ਨਹੀਂ ਥੱਲੇ।
ਇਸ ਟਾਈਮ ਬਾਰਾਂ ਤੇਰਾਂ ਕਿਲੋ ਦਾ ਹੈਗਾ।
ਹਾਂ, ਪੂਰਾ ਚੋ ਕੇ ਖੜੇ, ਦੋ ਡੰਗ ਚੱਲਦੀ ਤਸੱਲੀ ਕਰੇ ਕੋਈ।
ਕੱਟਾ ਮੈਂ ਕੱਟਾ।
ਕੱਟਾ ਕੱਟਾ ਨੀਲੀ ਦਾ, ਪਰ ਥੱਲੇ ਉਹਦੇ ਸੰਦੀਪ ਸਿੰਘ ਇੱਧਰ ਇਹ ਇਹ ਵੀ ਗਾਂ ਹੀ ਆ, ਯਾਦ ਪਾਤ ਵਾਲੀ ਮਹੀਂ ਆ, ਦੇਸੀ ਮਹੀਂ ਨਹੀਂ ਆ ਕੋਈ।
ਲਓ ਜੀ, ਨਹੀਂ ਵਾਕਈ ਗਾਂ ਹੀ ਹੈ, ਠੀਕ। ਹਾਂ ਠੀਕ ਹੈ ਫਿਰ।
ਦੁੱਧ ਭਾਵੇਂ ਪੰਦਰਾਂ ਸੋਲਾਂ ਵੀ ਭਰ ਜੂ, ਪਰ ਉਹਨੂੰ ਬਾਰਾਂ ਕਿਲੋ ਚਵਾ ਕੇ ਦਊਂ ਇਥੋਂ। ਹਾਂ ਹਾਂ, ਬਾਰਾਂ ਕਿਲੋ ਚਵਾ ਕੇ ਦਵਾਂਗੇ।
ਹੁਣ ਇਸ ਟਾਈਮ ਹਨਾ, ਬਸ ਠੀਕ ਆ।
ਚੁਆਪ ਸਮਾਨ ਬਿਲਕੁਲ ਵਧੀਆ।
ਇੱਕ ਨੰਬਰ ਰੂਮ ਵਰਗੀ ਪੋਲੀ ਯਾਰ। ਹਾਂ ਹਾਂ,
ਚਲੋ ਠੀਕ ਆ ਫਿਰ, ਠੀਕ ਹੈ, ਲੈ ਚਲੋ ਫਿਰ।
ਡੇਢ ਦੀ ਦੇ ਦਈਏ, ਇੱਕ ਚਾਲੀ ਹਾਂ ਨਾ, ਇੱਕ ਪੈਂਤੀ ਦੀ ਮਹੀਂ ਦੇਣੀ।
ਕਰ ਦੋ ਜਿੰਨਾ ਹੁੰਦਾ ਵਾ। ਲਾਸਟ ਵੀ, ਲਾਸਟ ਵੀ ਸੀ ਬਸ,
ਪੰਜ ਹਜ਼ਾਰ ਛੋੜ ਲਾਟ ਵੀ, ਇੱਕ ਤੀਹ ਦੀ ਜੈਸ ਨੂੰ ਮਹੀਂ ਦੇਣੀ ਆ, ਇਲਾਕੇ 'ਚ ਕੋਈ ਮਹੀਂ ਦਊ ਨਾ।
ਇੱਕ ਤੀਹ ਦੀ ਦੇਣੀ ਬਸ, ਯੈਸ ਨੋ। ਚਲੋ ਜਾਣ ਦੋ ਬਸ, ਠੀਕ ਆ।
ਇੱਕ ਹੋਰ ਗੱਲ ਸੰਦੀਪ ਸਿੰਘ, ਇਹੋ ਜਿਹੀਆਂ ਝੋਟੀਆਂ ਵੀ ਨਹੀਂ ਮਿਲਣੀਆਂ, ਜਿਹੜੇ ਭਾਅ ਕਰਦੇ ਝੋਟੀਆਂ ਲੱਖੋਂ ਬਾਹਰ ਆ।
ਹਾਂ, ਨਹੀਂ ਮਿਲ ਬਿਲਕੁਲ। ਬਸ ਬਸ ਬਸ, ਜੈ ਜੀ ਇਹ ਕੰਮ ਕਰੀ।
ਹਾਂ,
ਚਲੋ ਬਾਕੀ ਮੇਰੇ ਵੀ ਇੱਥੇ ਆ ਗਿਆ ਨਾ ਇੱਕ ਟਾਈਮ ਤੋਂ।
ਮੈਂ ਨਾ ਇੱਥੇ ਆਓ, ਦੋ ਡੰਗ ਚੋ ਤਸੱਲੀ ਕਰੋ ਆਪਦੀ।
ਹਾਂਜੀ
ਇੱਧਰ ਵੇਖ ਕੱਟੀ।
ਠੀਕ ਆ, ਚਲੋ
ਹਾਂ, ਇੱਧਰ ਵੱਛੀ ਵਾਰ ਨੂੰ ਇੱਕ ਨਾ ਲਾਗੇ ਕੈਮਰਾ ਲੈ।
ਬਸ ਠੀਕ ਆ।
ਪਿੰਡ ਆਪਣਾ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ। ਸਤਿ ਸ੍ਰੀ ਅਕਾਲ।